ਸਤਿ ਸ਼੍ਰੀ ਅਕਾਲ ਜੀ, Wedding choice Barnala ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਜਿਹੜਾ ਰਿਸ਼ਤਾ ਬੋਲਣ ਲੱਗਿਆ, ਜੱਟ ਸਿੱਖ ਪਰਿਵਾਰ ਦੀ ਬੇਟੀ ਹੈ, ਕਨੇਡਾ ਸਿਟੀਜ਼ਨ ਹੈ। ਬੇਟੀ ਨੇ ਅ, ਜਿਹੜੀ ਹੈਗੀ ਹੈ ਛੇ ਅਕਤੂਬਰ ਉੱਨੀ ਸੌ ਤਰਾਨਵੇਂ ਦੀ ਬੋਰਨ ਹੈ ਤੇ ਪੰਜ ਫੁੱਟ ਤਿੰਨ ਇੰਚ ਬੇਟੀ ਦੀ ਹਾਈਟ ਹੈਗੀ ਹੈ। ਬੇਟੀ ਨੇ ਬੀਐਸਸੀ ਨਾਨ ਮੈਡੀਕਲ ਕੀਤੀ ਹੈ, ਐਮਐਸਸੀ ਫਿਜ਼ਿਕਸ ਹੈ ਤੇ ਪੋਸਟ ਗ੍ਰੈਜੂਏਸ਼ਨ ਕਰਕੇ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਇੱਕ ਭਰਾ, ਉਹ ਵੀ ਕੈਨੇਡਾ ਦੇ ਵਿੱਚ ਹੈ, ਰਾੜਾ ਸਾਹਿਬ ਏਰੀਆ। ਚੰਗੇ ਪਰਿਵਾਰ ਦਾ ਬੇਟਾ ਚਾਹੀਦਾ ਹੈ। ਬੇਟਾ ਉਹ ਚਾਹੀਦਾ ਜਾਂ ਕੈਨੇਡਾ ਦੇ ਵਿੱਚ ਹੋਵੇ ਜਾਂ ਇਧਰੋਂ ਚੰਗੀ ਜਾਇਦਾਦ ਵਾਲਾ ਹੋਵੇ। ਜੇਕਰ ਤੁਸੀਂ ਇਸ ਤਰ੍ਹਾਂ ਦਾ ਆਪਣੇ ਬੇਟੇ ਜਾਂ ਆਪਣੇ ਬ੍ਰਦਰ ਲਈ ਰਿਸ਼ਤਾ ਦੇਖ ਰਹੇ ਹੋ ਤਾਂ ਸਾਡੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਤੁਹਾਨੂੰ ਪਤਾ ਵੀ Wedding choice Barnala ਨੇ ਕਦੇ ਵੀ ਉਹ ਰਿਸ਼ਤਾ ਨਹੀਂ ਬੋਲਿਆ ਜਿਹੜਾ ਸਾਡੇ ਦਫ਼ਤਰ ਦੇ ਵਿੱਚ ਨਾ ਹੋਵੇ ਤੇ ਜਾਂ ਪਰਿਵਾਰ ਦੇ ਨਾਲ ਸਿੱਧਾ ਕੰਟੈਕਟ ਨਾ ਹੋਵੇ। ਤੁਹਾਨੂੰ ਇਹ ਵੀ ਪਤਾ ਹੈ, ਜਿਹੜਾ ਰਿਸ਼ਤਾ ਸੰਯੋਗਾਂ ਦਾ ਹੈ, ਇਹ ਸਤਿਗੁਰ ਮਿਲਾਉਂਦੇ ਨੇ ਤਾਂ ਹੀ ਮਿਲਦੇ ਨੇ। ਸਤਿ ਸ਼੍ਰੀ ਅਕਾਲ।